ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਦੇ ਵਿੱਚ ਸਵਾਗਤ ਹੈ ਸੱਜਣੋ ਤੁਹਾਡਾ। ਅੱਜ ਪਹੁੰਚ ਚੁੱਕੇ ਹਾਂ ਆਪਾਂ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਇੱਕ ਘਰੇਲੂ ਘਰ ਦੇ ਵਿੱਚ ਪਹੁੰਚ ਚੁੱਕੇ ਹਾਂ, ਜੋ ਚੰਗੀ ਬਲੱਡ ਲਾਈਨ ਦਾ ਬੁੱਲ ਨੀਲੀ ਰਾਵੀ ਦੇ ਵਿੱਚ ਪਾਕਿਸਤਾਨੀ ਜੋ ਦੱਸ ਰਿਹਾ ਰਿਕਾਰਡ ਦੀ ਮਾਂ ਦਾ, ਮਦਰ ਦਾ, ਸਾਰੀ ਡਿਟੇਲ ਲੈ ਕੇ ਤੁਹਾਡੇ ਤਾਈਂ ਸਾਂਝੀ ਕਰਾਂਗੇ। ਉਹ ਤੋਂ ਪਹਿਲਾਂ ਰਿਕੁਐਸਟ ਕਰਾਂਗੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਦੇ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਤੇ ਵਧੇਰੇ ਜਾਣਕਾਰੀ ਲੈ ਕੇ ਦਿੰਨੇ ਆ। ਪਹਿਲਾਂ ਤੁਹਾਨੂੰ A to Z ਜੋ ਨਿਸ਼ਾਨੀਆਂ ਏ ਬੁੱਲ ਦੀਆਂ ਸਾਰੀਆਂ ਦਿਖਾ ਦਈਏ ਤੇ ਖੇਮਕਰਨ ਪਹੁੰਚ ਕੇ ਆਪਣੀ ਨਰਖ ਪਰਖ ਕਰਿਆਓ। ਕੋਈ ਵੀ ਖਰੀਦਦਾਰੀ ਕਿਤੋਂ ਕੋਈ ਗਾਂ ਮੱਝ ਦੀ ਕਰਦੇ ਆ ਤੇ ਨਰਖ ਪਰਖ ਜ਼ਰੂਰ ਕਰਿਆ ਕਰੋ, ਫਰਜ਼ ਬਣਦਾ ਏ, ਪੈਸੇ ਲਾਉਣੇ ਆ।
ਹੈਲੋ,
ਸਾਡਾ ਕੰਮ ਆ ਵੀਡੀਓ ਬਣਾਉਣਾ, ਤੁਹਾਡਾ ਕੰਮ ਹੈ ਨਰਖ ਪਰਖ ਕਰਨਾ, ਠੀਕ ਹੈ ਜੀ।
ਘਰੇ ਨੇ ਭਾਜੀ? ਉਹਨੂੰ ਕਹੀ ਮਾੜਾ ਜਿਹਾ ਘਰ ਨੂੰ ਗੇੜਾ ਮਾਰਿਓ, ਕੰਮ ਆ ਪੁੱਛਣਾ ਤੇ ਮੈਂ ਨਾ ਬਾਹਰ ਗਿਆ ਦਸ ਮਿੰਟ, ਮਾੜਾ ਜਿਹਾ ਮਾਂ ਨੂੰ ਗੇੜਾ ਮਾਰੇ,
ਤੇ ਜੇ ਹਾਈਟ ਵੱਲੋਂ ਹਿਸਾਬ ਲਾਈਏ ਤਕਰੀਬਨ ਛੇ ਫੁੱਟ ਦੇ ਲਾਗੇ ਬੰਨੇ, ਸਾਢੇ ਪੌਣੇ ਛੇ ਤੇ ਪੰਜ ਦੇ, ਸਾਢੇ ਪੰਜ ਤੋਂ ਤੋਂ ਉੱਪਰ ਹੀ ਜਾਂਦਾ ਹੈ।
ਮਾੜਾ ਜਿਹਾ ਮਾੜਾ ਜਿਹਾ ਮਾਂ ਨੂੰ ਗੇੜਾ ਮਾਰੇ।
ਹਾਈਟ ਚੰਗੀ ਸੋਹਣੀ ਆ, ਪਿੱਠ ਪੁੜੇ ਦਾ ਹੈ। ਬਾਕੀ ਜੋ ਮੱਝਾਂ ਇਹ ਤੋਂ ਡਰਾਈ ਕੀਤੀਆਂ ਜਾਂਦੀਆਂ, ਡਿਲੀਵਰੀ ਕੀਤੀਆਂ ਜਾਂਦੀਆਂ, ਠੀਕ ਹੈ ਜੀ।
ਆ ਥਣਾ ਥਣਾ ਤੇ ਮੈਨੂੰ ਕਹਿ ਦੇ, ਮੈਂ ਜੀ ਪਛਾਣ ਰੱਖ ਦੇ ਭਲਾ ਤਾਂ ਕਿਤੇ ਕਿਤੇ ਮਾਲ ਵੱਜਾ ਨਾ ਜ਼ਿਆਦਾ।
ਤੇ ਮਈਆਂ ਵਾਸਤੇ ਜੋ ਇਹ ਬੁੱਲ ਰੱਖਿਆ ਗਿਆ ਹੈ ਗਾਂ ਜੋ ਗੱਭਣ ਕਰਾਉਣ ਨੂੰ, ਠੀਕ ਆ।
ਵੀਰ ਕੋ ਆਈ ਵੇਖੋ ਗਾਂ ਤੇ ਗਾਂ ਬਹਿ ਗਈ ਜਿਹੜੀ ਗਾਂ ਉੱਠੀ ਨਹੀਂ ਥੱਲੇ ਉਹਨੇ।
ਆਹੋ, ਸਰੜੀ ਨੇ ਕਿੱਥੋਂ ਉੱਠਣਾ ਹੁੰਦਾ।
ਤੇ ਨੀਲੀ ਰਾਵੀ ਪਿਓਰ ਆ, ਸਿੰਗ ਸੁੰਗ ਬਹੁਤ ਸੋਹਣਾ ਲੱਗਾ, ਨਿਸ਼ਾਨੀਆਂ ਸਾਰੀਆਂ, ਹਾਈਟ ਸਾਰੀਆਂ
ਬਹੁਤ ਚੰਗੀ ਆਈ ਗੱਲ।
ਛੇ ਫੁੱਟ ਦੇ ਲਾਗੇ ਬੰਨੇ ਹੋਊਗੀ। ਤੇ ਭਾਊ ਜੀ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਜੀ।
ਸਤਿ ਸ੍ਰੀ ਅਕਾਲ। ਚੜ੍ਹਦੀ ਕਲਾ ਜੀ।
ਕੀ ਨਾਮ ਹੈ?
ਰਣਜੀਤ ਸਿੰਘ ਜੀ।
ਠੀਕ ਆ। ਪਿੰਡ ਤੇ ਜ਼ਿਲ੍ਹਾ ਤੇ ਤਹਿਸੀਲ?
ਖੇਮਕਰਨ ਜੀ। ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਫੋਨ ਨੰਬਰ?
ਅਠਾਸੀ ਚਾਰ ਛਿਹੱਤਰ ਤਰਵੰਜਾ ਨੌ ਤਰਤਾਲੀ।
ਹਾਂਜੀ, ਠੀਕ ਆ ਜੀ। ਤੇ ਭਾਊ ਜੀ ਕਿੱਦਾਂ ਤੁਹਾਨੂੰ ਇਹ ਸ਼ੌਂਕ ਨੀਲੀ ਰਾਵੀ ਦਾ, ਕਿੱਦਾਂ ਸ਼ੁਰੂ ਤੋਂ ਹੀ?
ਇਹ ਸ਼ੁਰੂ ਤੋਂ ਹੀ ਹੈ।
ਠੀਕ ਆ, ਵੱਡ ਵਡੇਰਿਆਂ ਤੋਂ ਹੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਕਿਸ ਤਰ੍ਹਾਂ ਇਹ ਮਾਲੀ ਆਪਣਾ ਲਿਆਂਦਾ ਤੇ ਜਾਂ ਘਰ ਦਾ?
ਨਹੀਂ ਜੀ, ਘਰ ਦਾ।
ਘਰ ਦਾ ਹੀ ਹੈ ਬੱਚਾ।
ਹਾਂਜੀ ਹਾਂਜੀ।
ਤੇ ਕੀ ਮਾਂ ਮੂੰ ਦਾ ਰਿਕਾਰਡ ਦਾ ਪਤਾ ਹੁੰਦੇ ਦਾ?
ਵੀਹ ਲੀਟਰ ਦੁੱਧ ਹੈ।
ਮਾਂ ਦੀ ਦਾ?
ਹਾਂਜੀ।
ਮੈਂ ਮਦਰ ਚੰਗੀ ਵੱਡੀ।
ਹਾਂਜੀ ਹਾਂਜੀ।
ਠੀਕ ਆ। ਹੁਣ ਹੈਗੀ ਤੇ ਦੇਤੀ ਆ?
ਵੱਡੀ ਨਹੀਂ, ਉਹ ਦੇਤੀ।
ਦੇਤੀ ਸੀ।
ਹਾਂਜੀ।
ਠੀਕ ਆ। ਇਹ ਵੀ ਗਾਂ ਚੰਗੇ ਸੀਮਨ ਦਾ ਪਤਾ ਕਿਹੜੇ ਦਾ ਆਪ?
ਹਾਂਜੀ।
ਇਹ ਪਤਾ ਹੈ ਕਿ ਕਿਹੜੇ ਸਾਨ ਦਾ ਗਾਂ ਬੱਚਾ?
ਕਿਸਾਨ ਦੇ ਨਾਂ ਨਹੀਂ ਪਤਾ।
ਅੱਛਾ, ਹਾਂਜੀ,
ਕੋਹਨੂਰ, ਕੋਹਨੂਰ ਦਾ।
ਕੋਹਨੂਰ ਦਾ।
ਕੋਹਨੂਰ ਦਾ।
ਹਾਂਜੀ,
ਹਾਂਜੀ, ਉਹਦਾ
ਅੱਛਾ,
ਟੀਕਾ ਭਰਾਇਆ ਹੈ ਡਾਕਟਰ ਤੋਂ।
ਟੀਕਾ ਭਰਾਇਆ।
ਠੀਕ ਹੈ ਜੀ।
ਤੇ ਨੀਲੀ ਰਾਵੀ ਦੇ ਵਿੱਚ ਜੋ ਮਦਰ ਜਿਹੜੀ ਦੱਸ ਰਹੇ ਆ ਪਾਕਿਸਤਾਨੀ, ਉਧਰੋਂ ਹੀ ਭਾਊ ਜੀ ਫਿਰ ਰਵਾ ਉਹੀ ਪੁਰਾਣਾ ਹੀ ਤੁਰਿਆ ਆਉਂਦਾ, ਬਾਰਡਰ ਤੇ ਜਮਾਂ ਨਾ ਆਪਣਾ ਪਿੰਡ।
ਹਾਂਜੀ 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 ਹਾਂਜੀ, ਬਾਰਡਰ ਤੇ।
ਤੇ ਜਿਵੇਂ ਪੁਰਾਤਨ ਰਵਾ ਆਪਣਾ ਜਿਹੜਾ ਨੀਲੀ ਰਾਵੀ ਪਾਕਿਸਤਾਨੀ ਮੈਂ ਉਧਰ ਦੀ ਸੱਜਣੋ, ਜਿਹੜਾ ਇਹ ਬੱਚਾ ਇਹ ਗਾਂ ਕੋਹੇਨੂਰ ਦਾ, ਕਹਿੰਦੇ ਕਿ ਮੈਂ ਇਹਨੂੰ ਟੀਕਾ ਰਖਾਇਆ ਸੀ ਤੇ ਟੀਕੇ ਤੋਂ ਗਾਂ ਜਿਹੜਾ ਮਾਲੀ ਇਹ ਬੱਚਾ ਪੈਦਾ ਹੋਇਆ। ਤੇ ਹਾਈਟ ਭਾਊ ਜੀ ਵੇਖਿਓ ਲਾਗੇ ਖਲੋਗੇ। ਲਓ ਜੀ ਸੱਜਣੋ, ਹੁਣ ਆਖਣ ਵਾਲੀ ਗੱਲ ਨਹੀਂ ਆ। ਹਾਂ ਭਾਊ ਜੀ, ਹੱਥ ਥੱਲੇ ਕਰ ਲਓ ਮਾੜਾ ਜਿਹਾ ਹੱਥ ਨੂੰ। ਤੇ ਭਾਊ ਦੇ ਮੋਢੇ ਤੇ ਸੱਜਣੋ ਜਿਹੜਾ ਮਾਲੀ ਆ ਬਿਲਕੁਲ ਆਉਂਦਾ ਤੇ ਨੀਲੀ ਰਾਵੀ ਦਾ ਏ। ਇਹ ਫਿਰ ਰੇੜੀ ਰੂੜੀ ਜਿਉਂਦੇ ਤੇ ਜਾਂ ਨਹੀਂ?
ਨਹੀਂ ਜੀ ਨਹੀਂ, ਮੱਝਾਂ ਜੀ, ਮੱਝਾਂ ਤੇ।
ਮੱਝਾਂ ਵਾਸਤੇ ਹੀ ਬਸ, ਮੱਝਾਂ ਨਹੀਂ ਭਰਾਈ ਕਰਾਉਂਦੇ ਜੀ।
ਹਾਂਜੀ ਹਾਂਜੀ, ਮੱਝਾਂ ਦੀ ਭਰਾਈ।
ਠੀਕ ਆ। ਤੇ ਹੁਣ ਜਿਹੜਾ ਸੇਲ ਕਰ ਦੇਣਾ, ਗਾਂ ਬੱਚਾ ਬੁੱਚਾ ਹੈਗਾ?
ਹਾਂਜੀ,
ਠੀਕ ਆ, ਬੱਚਾ ਆ ਗਿਆ ਨਾ ਨਾ ਤਿਆਰ?
ਬੱਚਾ ਬੱਚਾ ਹੋ ਗਿਆ ਹੈ।
ਬੱਚਾ ਲਓ ਸੱਜਣੋ ਹੋ ਗਿਆ ਤਿਆਰ। ਤੇ ਇਹ ਜਿਹੜਾ ਇਹ ਵੱਡਾ ਬੁੱਲ ਜਿਹੜਾ ਕਹਿੰਦੇ ਆ ਕਿ ਦੇ ਦੇਣਾ। ਬਾਕੀ ਦੇਖ ਸਕਦੇ ਜੇ ਚਾਰੇ ਬੰਨਿਓ ਹੀ ਬਹੁਤ ਹੀ ਖੂਬਸੂਰਤ ਆ ਤੇ ਪਿੱਠ ਪੂੜਾ ਜੇ ਹਿਸਾਬ ਲਾਈਏ ਚੰਗਾ ਸੱਜਣੋ, ਠੀਕ ਆ। ਤੇ ਮਗਰਲੀ ਸਾਈਡ ਤੋਂ ਵੀ ਦੇਖ ਲਓ, ਲਓ ਜੀ ਚੈੱਕ ਕਰ ਲਓ, ਠੀਕ ਆ। ਤੇ ਖੋਲ ਕੇ ਕਰਾ ਪਾਉ, ਤੋੜ ਕੇ ਵਿਖਾਈਏ ਭੈਣ ਭਰਾਵਾਂ ਨੂੰ। ਲਓ ਜੀ, ਨੀਲੀ ਰਾਵੀ ਪਾਕਿਸਤਾਨੀ ਜਿਹੜਾ ਬੋਲਿਆ ਨਾ ਸੱਜਣੋ, ਬਹੁਤ ਜ਼ਿਆਦਾ ਠੰਡੀ ਨਸਲ ਹੁੰਦੀ ਆ ਤੇ ਕੱਦ ਕਾਠ ਦੇ ਬਾਹਲਾ ਹੀ ਚੰਗਾ ਹੈ। ਜਿਵੇਂ ਨਾਗ ਸਿਰੀ ਚੱਕਦਾ ਨਾ, ਉਦਾਂ ਭਾਊ ਆਕੂ ਤਾਂ ਨੂੰ ਭਾਊ ਦੇ ਸਿਰ ਤੋਂ ਤਾਂ ਨੂੰ ਧੌਣ ਖੜਦਾ ਹੈ, ਠੀਕ ਆ। ਚੰਗੀ ਬਲੱਡ ਲੈਂਦਾ। ਜਿਹੜੇ ਵੀ ਭੈਣ ਭਰਾ ਨੂੰ ਮੋੜ ਲਿਆਓ ਭਾਊ ਜੀ, ਗਾਂ ਜਿਵੇਂ ਆਪਣੀ ਨਸਲ ਕੁਆਲਿਟੀ ਤਿਆਰ ਕਰਨੀ ਆ ਚੰਗੇ ਬਰੀਡਰ ਤੋਂ, ਚੰਗੇ ਬਰੀਡਰ ਨੇ ਬੱਚੇ ਲੈਣੇ ਆ ਨਾ, ਤੇ ਆਪਣੀ ਜ਼ਰੂਰ ਖਰੀਦਦਾਰੀ ਕਰ ਲਿਓ, ਕਿਉਂਕਿ ਮਾਲੀ ਸੋਹਣਾ ਚੰਗਾ ਵੱਡਾ ਹੈ, ਠੀਕ ਆ। ਕੋਹੇਨੂਰ ਦਾ ਜਿਹੜਾ ਬੱਚਾ ਦੱਸ ਰਹੇ ਆ ਤੇ ਮਾਂ ਜਿਹੜੀ ਆ ਪਾਕਿਸਤਾਨੀ ਦੱਸ ਰਹੇ ਆ, ਠੀਕ ਹੈ ਜੀ। ਤੇ ਮਾਲੀ ਸਾਂਭਣ ਵਾਲਾ ਅੱਜ ਕੱਲ੍ਹ ਸਾਂਭ ਨਹੀਂ ਹੁੰਦੀ ਡੰਗਰਾਂ ਦੀ। ਲਓ ਜੀ,
ਓਏ,
ਨਿਸ਼ਾਨੀਆਂ ਸਭ ਪ੍ਰੋਪਰ ਹੈਗੀਆਂ, ਕਿ ਕਮੀ ਕੋਈ ਵੀ ਕਮੀ ਨਹੀਂ ਹੈਗੀ ਇਹਦੇ ਵਿੱਚ ਤੇ ਨਾ ਕੋਈ ਕੱਢ ਹੀ ਸਕਦਾ। ਪਾਉ ਜੀ ਫਿਰ ਇਹਦਾ ਕੀ ਲੈ ਦੇ ਕਰ ਦੇਣਾ?
ਲੱਖ ਰੁਪਈਆ ਜੀ।
ਇੱਕ ਲੱਖ ਰੁਪਈਆ।
ਹਾਂਜੀ,
ਅੱਖ ਵਿਖਾਇਓ। ਲਓ ਜੀ ਸੱਜਣੋ, ਬਿੱਲੀ ਮਣ ਕੀ ਅੱਖ ਆ ਤੇ ਕੱਟ ਵਾਲਾ, ਠੀਕ ਆ। ਤੇ ਸਿੰਗੀ ਸੁੰਗੀ ਬਹੁਤ ਸੋਹਣੀ ਆ ਤੇ ਛਿੱਗਾ ਹੋ ਗਿਆ ਮੂੰਹ ਤੋਂ, ਠੀਕ ਹੈ ਜੀ, ਸਾਰੀਆਂ ਨਿਸ਼ਾਨੀਆਂ ਕਵਰ ਕਰਦਾ ਹੈ। ਕਨੈਕਟ ਨੰਬਰ ਭਾਊ ਦਾ ਉੱਪਰ ਦਿੱਤਾ ਹੋਊਗਾ। ਕਿਸੇ ਵੀ ਬਰੀਡਰ ਨੂੰ, ਭੈਣ ਭਰਾ ਨੂੰ ਚਾਹੀਦਾ ਨਾ ਤੇ ਆਪਣੀ ਖਰੀਦਦਾਰੀ ਕਰ ਲਿਓ, ਕਿਉਂਕਿ ਬੜੀ ਸ਼ਾਨਦਾਰ ਚੀਜ਼ ਆ। ਇਹ ਮੌਕਾ ਬਾਰ-ਬਾਰ ਨਹੀਂ ਜੀ ਮਿਲਦਾ। ਇਹੋ ਜਿਹੇ ਤੋਹਫੇ ਜਿਹੜੇ ਕਦੇ ਕਦਾਈ ਮਿਲਦੇ ਲੱਭਦੇ ਜੀ। ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।